ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਗੱਲ ਕਰਾਂਗੇ 24 ਨਵੰਬਰ ਨੂੰ ਪੰਜਾਬ ਦਾ ਮੌਸਮ ਕਿੰਨਾ ਕੁ ਬਦਲਣ ਵਾਲਾ ਹੈ, ਕਿਹੜੀਆਂ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਅਤੇ ਇਸ ਤਰੀਕ ਨੂੰ ਕਿੰਨੀ ਕੁ ਅਪਡੇਟ ਵਿੱਚ ਬਦਲਾਅ ਆਇਆ ਹੈ। ਗੱਲ ਕਰਾਂਗੇ ਪੰਜਾਬ ਦੇ ਵਿੱਚ 24 ਤੋਂ ਲੈ ਕੇ 26 ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਕੁਝ ਖੇਤਰਾਂ ਵਿੱਚ ਘੱਟੋ ਘੱਟ ਤਾਪਮਾਨ 6 ਡਿਗਰੀ ਤੋਂ ਲੈ ਕੇ 8 ਡਿਗਰੀ ਸੈਲਸੀਅਸ ਤੱਕ ਰਹਿਣ ਵਾਲਾ ਹੈ। ਮੌਸਮ ਕਈ ਥਾਵਾਂ ਤੇ ਸਾਫ਼ ਰਹੇਗਾ 23 ਨਵੰਬਰ ਤੱਕ ਅਤੇ 24 ਨਵੰਬਰ ਨੂੰ ਮੌਸਮ ਬਦਲਣ ਦੀ ਸੰਭਾਵਨਾ ਹੈ। 24 ਨਵੰਬਰ ਨੂੰ ਗੱਲ ਕਰੀਏ ਤਾਂ ਪੱਛਮੀ ਗੜਬੜੀ ਕਾਰਨ ਕੁਝ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਇਸ ਤਰੀਕ ਨੂੰ ਲੈ ਕੇ ਕਾਫੀ ਅਪਡੇਟ ਜਾਰੀ ਹੋਈ ਹੈ। ਹੌਲੀ ਹੌਲੀ ਤਾਪਮਾਨ ਘਟਣਾ ਸ਼ੁਰੂ ਹੋ ਜਾਵੇਗਾ। ਮੌਸਮ ਦੇ ਵਿੱਚ ਠੰਡਕ ਵਾਲੀ ਠੰਡ ਰਹੇਗੀ ਅਤੇ ਹੌਲੀ ਹੌਲੀ ਸੁੰਨ ਵਧਣ ਦੀ ਉਮੀਦ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਾਰਾ ਹੋਰ ਜ਼ਿਆਦਾ ਡਿੱਗ ਸਕਦਾ ਹੈ। ਗੱਲ ਕਰੀਏ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੇ ਹਲਕੇ ਬੱਦਲ ਦਿਖ ਸਕਦੇ ਹਨ। 24 ਨਵੰਬਰ ਦੀ ਗੱਲ ਕਰੀਏ ਤਾਂ ਸਵੇਰ ਨੂੰ ਸੂਰਜ ਚੜ੍ਹਨ ਦਾ ਸਮਾਂ 6:55 ਦਾ ਰਹੇਗਾ ਅਤੇ ਸ਼ਾਮ ਨੂੰ ਸੂਰਜ ਡੁੱਬਣ ਦਾ ਸਮਾਂ 5:30 ਦਾ ਰਹੇਗਾ। ਸਥਾਨਕ ਤੌਰ 'ਤੇ ਇਹ ਸੂਰਜ ਡੁੱਬਣ ਦਾ ਸਮਾਂ ਥੋੜ੍ਹਾ ਜਿਹਾ ਚੇਂਜ ਵੀ ਹੋ ਸਕਦਾ ਆਉਣ ਵਾਲੇ ਕਈ ਦਿਨਾਂ ਦੇ ਵਿੱਚ। ਹਵਾ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾ ਦੀ ਦਿਸ਼ਾ ਪੱਛਮ ਤੋਂ ਪੂਰਬ ਵੱਲ ਚੱਲੇਗੀ। ਇਹ ਵਾਤਾਵਰਨ ਨੂੰ ਸਾਫ਼ ਕਰੇਗੀ। ਪੱਛਮੀ ਗੜਬੜੀ ਕਾਰਨ ਮੌਸਮ ਵਿੱਚ ਤਬਦੀਲੀ ਆ ਸਕਦੀ ਹੈ। ਹਵਾ ਦੀ ਦਿਸ਼ਾ ਅਤੇ ਮੌਸਮ ਦੇ ਬਦਲਾਅ ਦੇ ਕਾਰਨ ਹੋਰ ਠੰਡ ਵੱਧ ਸਕਦੀ ਹੈ। ਪਹਾੜੀ ਖੇਤਰਾਂ ਵਿੱਚ ਬਰਫ਼ ਦੇ ਕਾਰਨ ਇਹ ਠੰਡਕ ਵੱਧ ਸਕਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਵੱਧ ਸਕਦੀ ਹੈ। ਫਿਲਹਾਲ ਸੰਘਣੀ ਧੁੰਦ ਦੀ ਕੋਈ ਵੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ।